ਸਤਿ ਸ਼੍ਰੀ ਅਕਾਲ ਜੀ, ਲੈ ਕੇ ਹਾਜ਼ਰ ਹਾਂ ਹਰਪ੍ਰੀਤ ਸੇਖਾ ਜੀ ਵੱਲੋਂ ਲਿਖੀ ਕਹਾਣੀ ਕਵਿਤਾ ਦੇ ਆਰ ਪਾਰ। ਤੁਸੀਂ ਲੈ ਲੈਣੀ ਸੀ ਵਾਈਨ, ਭਾਜੀ ਹੋਰਾਂ ਨੇ ਕਿੰਨੇ ਚਾਅ ਨਾਲ ਤੁਹਾਡੀ ਪਸੰਦ ਪੁੱਛੀ ਸੀ। ਅਨਵਰ ਦੇ ਰਸੋਈ ਚੋਂ ਡਰਿੰਕ ਲੈ ਕੇ ਜਾਂਦੇ ਹੀ ਕਵਿਤਾ ਬੋਲੀ। ਚਾਚਾ ਜੀ ਸਾਹਮਣੇ ਪੀ ਕੇ ਮੈਂ ਉਹਨਾਂ ਨੂੰ ਅਨਕੰਫਰਟੇਬਲ ਨਹੀਂ ਸੀ ਕਰਨਾ ਚਾਹੁੰਦੀ। ਮਸਾਂ ਤਾਂ ਮੇਰੇ ਘਰ ਆਏ ਆ, ਮੈਂ ਜਵਾਬ ਦਿੱਤਾ। ਸਾਹਮਣੇ ਨਾ ਪੀਓ, ਇੱਥੇ ਲੁੱਕ ਕੇ ਪੀ ਲਓ। ਮੈਂ ਇੱਦਾਂ ਨਹੀਂ ਕਰਦੀ ਹੁੰਦੀ। I am not addicted, ਮੈਥੋਂ ਥੋੜ੍ਹਾ ਸਖਤ ਆਵਾਜ਼ ਵਿੱਚ ਆਖ ਹੋ ਗਿਆ ਸੀ। ਪਲ ਦੀ ਪਲ ਮੈਂ ਭੁੱਲ ਹੀ ਗਈ ਕਿ ਉਹ ਮੇਰੀ ਗੈਸਟ ਹੈ, ਪਰ ਮੈਂ ਝੱਟ ਹੀ ਆਪਣੀ ਆਵਾਜ਼ ਨੂੰ ਕਾਬੂ ਕਰ ਲਿਆ ਤੇ ਹੋਸਟ ਵਾਲੇ ਲਹਿਜੇ 'ਚ ਪੁੱਛਿਆ, ਤੁਹਾਡੇ ਵਾਸਤੇ ਪਾਵਾਂ? ਨਾ ਬਾਬਾ, ਮਰਨਾ ਹੈ, ਉਹ ਬੋਲੀ। ਮੈਨੂੰ ਉਹਦਾ ਇਹ ਜਵਾਬ ਬਹੁਤ ਰੜਕਿਆ। ਰਾਤ ਉਹਨੇ ਬੜੇ ਚਾਅ ਨਾਲ ਪੀਤੀ ਸੀ, ਮੈਂ ਵੀ ਉਹਦਾ ਸਾਥ ਮਾਣਿਆ ਸੀ। ਰਾਤ ਕਵੀ ਦਰਬਾਰ ਦੇ ਡਿਨਰ ਤੋਂ ਬਾਅਦ ਕਵਿਤਾ ਮੇਰੇ ਨਾਲ ਹੀ ਘਰ ਆ ਗਈ ਸੀ, ਮੇਰੇ ਆਖਣ ਤੋਂ ਬਿਨਾਂ ਹੀ। ਮੈਨੂੰ ਬਹੁਤ ਚੰਗਾ ਲੱਗਿਆ ਸੀ। ਮੈਂ ਤਾਂ ਚਾਚਾ ਜੀ ਨੂੰ ਕਿਹਾ ਵੀ ਸੀ ਕਿ ਘਰ ਆਉਣ ਵਾਸਤੇ, ਪਰ ਉਹ ਆਖਣ ਲੱਗੇ ਮੈਨੂੰ ਮਿਲਣ ਖਾਤਰ ਇੱਥੇ ਹੋਰ ਵੀ ਸ਼ਹਿਰਾਂ ਤੋਂ ਬਹੁਤ ਸਾਰੇ ਲੇਖਕ ਦੋਸਤ ਆਏ ਹੋਏ ਨੇ, ਮੇਰੇ ਕੋਲੋਂ ਨਹੀਂ ਆ ਹੋਣਾ, ਨਾਲੇ ਆਪਾਂ ਮਿਲ ਤਾਂ ਲਏ ਆਂ। ਚਲੋ ਮੈਂ ਚੱਲਦੀ ਆਂ ਤੁਹਾਡੇ ਨਾਲ, ਡਾਕਟਰ ਸਾਹਿਬ ਤਾਂ ਬਿਜ਼ੀ ਬੰਦੇ ਆ, ਕਵਿਤਾ ਬੋਲੀ ਸੀ। ਸ਼ਾਇਦ ਉਹਨੇ ਕਵੀ ਚਾਚਾ ਜੀ ਦੇ ਜਵਾਬ ਨਾਲ ਮੇਰੇ ਮੁਰਝਾ ਗਏ ਚਿਹਰੇ ਨੂੰ ਪੜ੍ਹ ਲਿਆ ਸੀ। ਉਹਨੇ ਕੁਝ ਹੀ ਘੰਟਿਆਂ ਦੇ ਸਾਥ ਨਾਲ ਨੇੜਤਾ ਬਣਾ ਲਈ ਸੀ। ਸਾਰੇ ਪ੍ਰੋਗਰਾਮ ਦੌਰਾਨ ਵੀ ਮੇਰੇ ਕੋਲ ਹੀ ਬੈਠੀ ਰਹੀ। ਘਰ ਪਹੁੰਚਦਿਆਂ ਤੋਂ ਕਵਿਤਾ ਦਾ ਬੇਝਿਜਕ ਤੇ ਅਪਣੱਤ ਭਰਿਆ ਵਤੀਰਾ ਮੈਨੂੰ ਹੋਰ ਵੀ ਚੰਗਾ ਲੱਗਿਆ ਸੀ। ਮੈਂ ਤਾਂ ਉੱਦਾਂ ਹੀ ਪੁੱਛਿਆ ਸੀ, ਕੀ ਲਵੋਗੇ, ਚਾਹ, ਕੌਫੀ, ਵਾਈਨ ਜਾਂ ਕੁਝ ਹੋਰ? ਕਵਿਤਾ ਨੇ ਹੱਸ ਕੇ ਜਵਾਬ ਦਿੱਤਾ, ਵਾਈਨ ਤਾਂ ਤੁਸੀਂ ਇਸ ਤਰ੍ਹਾਂ ਪੁੱਛ ਰਹੇ ਹੋ ਜਿਵੇਂ ਮੈਂ ਕੈਨੇਡੀਅਨ ਹੋਵਾਂ। ਸੌਰੀ, ਇਸ ਤਰ੍ਹਾਂ ਪੁੱਛਣ ਦੀ ਮੇਰੀ ਆਦਤ ਜੋ ਪੈ ਗਈ ਜਦੋਂ ਫਰੈਂਡਸ ਘਰ ਆਉਂਦੇ ਨੇ। ਲੈ, ਸੌਰੀ ਵਾਲੀ ਕਿਹੜੀ ਗੱਲ ਹੈ, ਮੈਂ ਵੀ ਫਰੈਂਡ ਹੀ ਹਾਂ। ਚਲੋ ਅੱਜ ਵਾਈਨ ਪੀਂਦੇ ਹਾਂ। ਸ਼ੋਰ ਹੈ? ਹੈਰਾਨ ਨਾ ਹੋਵੋ, ਹਮ ਉਮਰਾਂ 'ਚ ਸਭ ਚੱਲਦਾ। ਅਸੀਂ ਵਾਈਨ ਦੇ ਗਲਾਸ ਫੜ ਕੇ ਸਨ ਡੈਕ 'ਤੇ ਚਲੀਆਂ ਗਈਆਂ। ਉੱਥੇ ਪਹੁੰਚ ਕੇ ਕਵਿਤਾ ਨੇ ਹਵਾ 'ਚ ਬਾਹਾਂ ਫੈਲਾ ਕੇ ਚਾਰੇ ਪਾਸੇ ਦੇਖਦੀ ਨੇ ਕਿਹਾ ਸੀ, ਤੁਸੀਂ ਤਾਂ ਸਵਰਗ 'ਚ ਰਹਿੰਦੇ ਆ। ਇਹੋ ਜਿਹੇ ਸੀਨ ਤਾਂ ਫਿਲਮਾਂ 'ਚ ਦੇਖੇ ਸੀ ਜਾਂ ਮੇਰੇ ਸੁਪਨਿਆਂ 'ਚ ਹੁੰਦੇ ਆ। ਚੰਨ ਦੀ ਚਾਨਣੀ, ਸਮੁੰਦਰ ਦਾ ਕੰਢਾ। ਕਵੀ ਚਾਚਾ ਜੀ ਨੇ ਕਵੀ ਦਰਬਾਰ ਦੇ ਅਖੀਰ 'ਚ ਬੋਲਦਿਆਂ ਕਿਹਾ ਸੀ, ਕਵਿਤਾ ਦੀ ਕਵਿਤਾ ਬਾਰੇ ਕੀ ਕਹਾਂ, ਮੇਰੇ ਪੰਜਾਬ ਦੀ ਖੁਸ਼ਬੂ ਇਹਦੀ ਕਵਿਤਾ 'ਚੋਂ ਆਉਂਦੀ ਆ। ਪੰਜਾਬ ਦੀ ਇਹ ਧੀ ਆਪ ਨਿਰੀ ਪੂਰੀ ਕਵਿਤਾ ਏ। ਚੰਦ ਦੀ ਚਾਨਣੀ ਨੂੰ ਆਪਣੀਆਂ ਬਾਹਾਂ 'ਚ ਭਰਨ ਦੀ ਕੋਸ਼ਿਸ਼ ਕਰ ਰਹੀ ਕਵਿਤਾ ਮੈਨੂੰ ਵੀ ਉਸੇ ਤਰ੍ਹਾਂ ਦੀ ਹੀ ਲੱਗੀ ਸੀ ਜਿਸ ਤਰ੍ਹਾਂ ਦੀ ਚਾਚਾ ਜੀ ਨੇ ਕਿਹਾ ਸੀ। ਫਿਰ ਉਹ ਚੰਦ ਵੱਲ ਮੂੰਹ ਕਰਕੇ ਬੈਠ ਗਈ।
ਮੈਂ ਉਸ ਵੱਲ ਵੇਖਦੀ ਰਹੀ। ਮੈਨੂੰ ਲੱਗਿਆ ਕਿ ਉਹ ਕਵਿਤਾ ਸੋਚ ਰਹੀ ਹੋਵੇਗੀ। ਕੁਝ ਦੇਰ ਬਾਅਦ ਉਹ ਬੋਲੀ, ਇਹੋ ਜਿਹਾ ਹੀ ਮਾਹੌਲ ਹੁੰਦਾ ਮੇਰੇ ਸੁਪਨਿਆਂ 'ਚ, ਜਦੋਂ ਮੇਰੇ ਸੁਪਨਿਆਂ ਦਾ ਰਾਜਕੁਮਾਰ ਆ ਕੇ ਮੈਨੂੰ ਆਪਣੇ ਕਲਾਵੇ 'ਚ ਲੈਂਦਾ। ਮਾਹੌਲ ਤਾਂ ਸੱਚੀ ਮੁੱਚੀ ਹੈਗਾ। ਕੱਲ੍ਹ ਨੂੰ ਭਾਜੀ ਹੋਰਾਂ ਨੂੰ ਵੀ ਇੱਥੇ ਬੁਲਾਉਣ ਲਈ ਅਪਲਾਈ ਕਰ ਦਿੰਨੇ ਆ। ਮੈਂ ਆਪਣੇ ਘਰ ਵਾਲੇ ਦੀ ਗੱਲ ਨਹੀਂ ਕਰਦੀ, ਸੁਪਨਿਆਂ ਦੇ ਰਾਜੇ ਦੀ ਗੱਲ ਕਰਦੀ ਹਾਂ। ਮੈਨੂੰ ਲੱਗਿਆ ਕਿ ਕਵਿਤਾ ਨੇ ਮੇਰੇ ਮਜ਼ਾਕ ਦਾ ਜਵਾਬ ਵੀ ਉਸੇ ਲਹਿਜੇ 'ਚ ਦਿੱਤਾ। ਮੈਂ ਹੱਸ ਪਈ, ਪਰ ਉਹ ਨਹੀਂ ਸੀ ਹੱਸੀ, ਚੁੱਪ ਕਰ ਗਈ। ਮੈਂ ਚੁੱਪ ਤੋੜਨ ਲਈ ਕਿਹਾ, ਮੇਰੇ ਸੁਪਨਿਆਂ ਦਾ ਰਾਜਕੁਮਾਰ ਤਾਂ ਅਨਵਰ ਸੀ ਤੇ ਉਸੇ ਨੂੰ ਸੱਚ ਬਣਾ ਲਿਆ ਮੈਂ। ਸਾਰੇ ਤੁਹਾਡੇ ਵਰਗੇ ਕਿਸਮਤ ਵਾਲੇ ਥੋੜ੍ਹੀ ਹੁੰਦੇ ਨੇ, ਉਹ ਬੋਲੀ। ਕਿਸਮਤ ਦਾ ਤਾਂ ਪਤਾ ਨਹੀਂ, ਪਰ ਹਿੰਮਤ ਜ਼ਰੂਰ ਕੀਤੀ ਸੀ। ਪੇਰੈਂਟਸ ਦੀ ਮਰਜ਼ੀ ਦੇ ਉਲਟ ਜਾ ਕੇ ਵਿਆਹ ਕਰਵਾਇਆ। ਪੇਰੈਂਟਸ ਨਾਲ ਤਾਂ ਬੰਦਾ ਨਜਿੱਠ ਲੈਂਦਾ, ਪਰ ਸਮਾਜ ਨਾਲ ਕਿਵੇਂ ਲੜੇ? ਇੱਥੇ ਗੱਲ ਹੋਰ ਹੈ, ਇੰਡੀਆ ਹੋਰ ਤਰ੍ਹਾਂ ਦਾ ਸਮਾਜ ਹੈ। ਇੱਥੋਂ ਦਾ ਪੰਜਾਬੀ ਸਮਾਜ ਵੀ ਜਲੰਧਰ ਮੋਗੇ ਤੋਂ ਵੱਖਰਾ ਨਹੀਂ। ਪੇਰੈਂਟਸ ਇੱਥੇ ਵੀ ਧਰਮਾਂ ਜਾਤਾਂ ਦੇ ਡਿਫਰੈਂਸ ਦੀ ਗੱਲ ਕਰਕੇ ਬੱਚਿਆਂ ਨੂੰ ਆਪਣੀ ਪਸੰਦ ਦਾ ਲਾਈਫ ਪਾਰਟਨਰ ਚੁਣਨ ਤੋਂ ਰੋਕਦੇ ਆ। ਅਨਵਰ ਨਾਲ ਪੜ੍ਹਦਾ ਸੀ ਤੁਹਾਡੇ? ਹਾਂ, ਯੂਨੀਵਰਸਿਟੀ ਪੜ੍ਹਦਿਆਂ ਹੀ ਇੱਕ ਦੂਜੇ ਦੇ ਨੇੜੇ ਆਏ ਸੀ। ਸਾਡੇ 'ਚ ਬਹੁਤ ਸਾਰੀਆਂ ਗੱਲਾਂ ਕਾਮਨ ਨੇ। ਪੇਰੈਂਟਸ ਨੂੰ ਕੀ ਇਤਰਾਜ਼ ਸੀ? ਕਹਿੰਦੇ ਜੇ ਮੁਸਲਮਾਨ ਨਾਲ ਵਿਆਹ ਕਰਾਉਣਾ ਹੈ ਤਾਂ ਸਾਡੇ ਲਈ ਮਰ ਗਈ। ਪਰ ਮੈਂ ਨਹੀਂ ਝੁਕੀ। ਉਹ ਇੱਥੋਂ ਟੋਰਾਂਟੋ ਮੂਵ ਕਰ ਗਏ। ਕਹਿੰਦੇ ਤੂੰ ਸਾਨੂੰ ਕਾਸੇ ਪਾਸੇ ਜੋਗਾ ਨਹੀਂ ਛੱਡਿਆ। ਤੇ ਅਨਵਰ ਦੇ ਪੇਰੈਂਟਸ? ਉਹ ਵੀ ਬਹੁਤੇ ਖੁਸ਼ ਨਹੀਂ ਸੀ, ਪਰ ਕਦੇ-ਕਦੇ ਆ ਜਾਂਦੇ ਆ। ਤੁਹਾਡੇ ਪੇਰੈਂਟਸ ਵੀ ਕਿਸੇ ਦਿਨ ਆਉਣ ਜਾਣ ਲੱਗ ਪੈਣਗੇ, ਕਵਿਤਾ ਬੋਲੀ। I hope, ਮੈਂ ਕਿਹਾ। ਜਿਹੜੀ ਉਮਰ 'ਚ ਤੁਸੀਂ ਹਿੰਮਤ ਕਰ ਲਈ, ਉਸ ਉਮਰ 'ਚ ਮੇਰੀ ਹਿੰਮਤ ਨਾ ਪਈ ਤੇ ਹੁਣ ਜਦੋਂ ਹਿੰਮਤ ਪਈ ਆ ਤਾਂ ਤਲਾਸ਼ 'ਚ ਭਟਕ ਰਹੀ ਆ। ਮੈਨੂੰ ਲੱਗਿਆ ਜਿਵੇਂ ਕਵਿਤਾ ਦੀ ਆਵਾਜ਼ ਬਹੁਤ ਦੂਰ ਤੋਂ ਆ ਰਹੀ ਹੋਵੇ। ਕਵੀ ਦਰਬਾਰ 'ਚ ਜਿਹੜੀ ਕਵਿਤਾ ਉਹਨੇ ਪੜ੍ਹੀ ਸੀ, ਉਹ ਵੀ ਭਟਕਣ ਤੇ ਤਲਾਸ਼ 'ਤੇ ਹੀ ਕੋਈ ਗੱਲ ਸੀ। ਪੂਰੀ ਤਰ੍ਹਾਂ ਤਾਂ ਮੈਨੂੰ ਸਮਝ ਨਹੀਂ ਪਈ, ਪਰ ਕੁਝ ਇਸ ਤਰ੍ਹਾਂ ਹੀ ਸੀ ਕਿ ਸੁਪਨਿਆਂ ਵਿੱਚ ਮੇਰਾ ਰਾਜਕੁਮਾਰ ਆਵੇ, ਜਦ ਅੱਖ ਖੁੱਲ੍ਹੇ ਉਹ ਕੋਈ ਹੋਰ ਹੋਵੇ। ਤਰਸ, ਹਮਦਰਦੀ ਤੇ ਪਿਆਰ ਦਾ ਕੁਝ ਮਿਲਿਆ ਜੁਲਿਆ ਭਾਵ ਮੇਰੇ ਅੰਦਰ ਉਸ ਲਈ ਪੈਦਾ ਹੋਇਆ ਸੀ। ਰਾਤੀਂ ਜਦ ਅਸੀਂ ਸਨਡੈਕ 'ਤੇ ਬੈਠੀਆਂ ਚੰਦ ਦੀ ਚਾਨਣੀ ਮਾਣ ਰਹੀਆਂ ਸੀ ਤੇ ਹੁਣ ਉਹਦੇ ਲੁਕ ਕੇ ਪੀਣ ਵਾਲੇ ਇੱਕ ਵਾਕ ਨੇ ਉਹ ਭਾਵ ਖਿਝ ਵਿੱਚ ਬਦਲ ਦਿੱਤਾ। ਮੈਂ ਉਹਨੂੰ ਵਾਈਨ ਲੈਣ ਲਈ ਦੁਬਾਰਾ ਨਾ ਕਿਹਾ ਤੇ ਚੀਜ਼ ਕੱਟਣ ਲੱਗ ਪਈ। ਅਨਵਰ ਫਿਰ ਕਿਚਨ 'ਚ ਆ ਕੇ ਬੋਲਿਆ, "Deep, go sit with uncle."
I will join with the snacks. ਮੈਂ ਇਹ ਕਰ ਦਿੰਨਾ। ਤੇ ਉਹ ਕੱਟੀ ਹੋਈ ਚੀਜ਼ ਤੇ ਸੌਸੇਜ ਦੇ ਪੀਸ ਪਲੇਟ ਵਿੱਚ ਰੱਖਣ ਲੱਗ ਪਿਆ। ਮੈਂ ਇੱਕ ਨਜ਼ਰ ਖਾਣੇ ਉੱਤੇ ਮਾਰੀ। ਜਿੰਨਾ ਕੁ ਮੈਨੂੰ ਯਾਦ ਸੀ, ਉਸ ਅਨੁਸਾਰ ਮੈਂ ਕਵੀ ਚਾਚਾ ਜੀ ਦੀ ਪਸੰਦ ਦਾ ਖਾਣਾ ਤਿਆਰ ਕੀਤਾ ਸੀ। ਰੋਟੀਆਂ ਮੈਂ ਬਹੁਤ ਘੱਟ ਪਕਾਉਂਦੀ ਹਾਂ। ਕਵੀ ਚਾਚਾ ਜੀ ਦੇ ਆਉਣ ਕਰਕੇ ਮੈਂ ਪਕਾ ਲਈਆਂ ਸੀ। ਸੋਚਿਆ ਕਿ ਚਾਚਾ ਜੀ ਸ਼ਾਇਦ ਹੋਰ ਕਿਸਮ ਦਾ ਖਾਣਾ ਨਾ ਪਸੰਦ ਕਰਨ। ਰੋਟੀਆਂ ਬਣਾਉਂਦੀ ਦੇ ਮੇਰੇ ਚਿੱਤ ਵਿੱਚ ਇਹ ਵੀ ਖਿਆਲ ਆਇਆ ਕਿ ਜੇ ਮੈਂ ਰੋਟੀਆਂ ਨਾ ਪਕਾਉਂਦੀ ਤਾਂ ਚਾਚਾ ਜੀ ਸ਼ਾਇਦ ਖਾਣੇ ਵੱਲ ਵੇਖ ਕੇ ਮਖੌਲ ਕਰਦੇ ਕਿ ਮੈਂ ਕੈਨੇਡੀਅਨ ਬਣ ਗਈ। ਉਹ ਇਸੇ ਤਰ੍ਹਾਂ ਹੀ ਆਪਣੀਆਂ ਚਿੱਠੀਆਂ 'ਚ ਪੁੱਛਦੇ ਸੀ, ਮੇਰੀ ਧੀ ਹਾਲੇ ਪੰਜਾਬੀ ਐ ਕਿ ਕੈਨੇਡੀਅਨ ਬਣ ਗਈ? ਇਹ ਗੱਲ ਉਹ ਉਦੋਂ ਤੋਂ ਲਿਖਣ ਲੱਗੇ ਸੀ ਜਦੋਂ ਤੋਂ ਉਹਨਾਂ ਦੀ ਚਿੱਠੀ ਦੇ ਜਵਾਬ ਵਿੱਚ ਮੈਂ ਫੋਨ ਕਰਕੇ ਚਾਚਾ ਜੀ ਨਾਲ ਗੁੱਸੇ ਹੋਈ ਸੀ। ਉਸ ਚਿੱਠੀ ਵਿੱਚ ਚਾਚਾ ਜੀ ਨੇ ਮੇਰੇ ਵੱਡੇ ਭਰਾ ਨੂੰ ਇੰਡੀਆ ਆ ਕੇ ਵਿਆਹ ਕਰਾਉਣ ਲਈ ਸੱਦਾ ਦਿੰਦਿਆਂ ਲਿਖਿਆ ਸੀ ਕਿ ਕੈਨੇਡਾ 'ਚ ਨਾ ਫਸ ਜੀਂ, ਉੱਥੋਂ ਦੀਆਂ ਕੁੜੀਆਂ ਬਹੁਤੀਆਂ ਖੁੱਲ੍ਹੀਆਂ ਹੁੰਦੀਆਂ, ਤੈਨੂੰ ਇੱਥੋਂ ਸ਼ੁੱਧ ਕੁੜੀ ਲੱਭ ਕੇ ਦੇਵਾਂਗੇ। ਚਿੱਠੀ ਪੜ੍ਹਦਿਆਂ ਮੈਨੂੰ ਲੱਗਿਆ ਜਿਵੇਂ ਕਵੀ ਚਾਚਾ ਜੀ ਨੇ ਮੈਨੂੰ ਗਾਲ੍ਹ ਕੱਢੀ ਹੋਵੇ। ਮੈਂ ਗੁੱਸੇ 'ਚ ਚਾਚਾ ਜੀ ਨੂੰ ਫੋਨ ਮਿਲਾ ਲਿਆ ਤੇ ਕਿਹਾ, ਚਾਚਾ ਜੀ, ਜੇ ਕੈਨੇਡਾ ਦੀਆਂ ਕੁੜੀਆਂ ਅਸ਼ੁੱਧ ਹੁੰਦੀਆਂ ਤਾਂ ਤੁਹਾਡੀ ਇਹ ਧੀ ਵੀ ਤਾਂ ਅਸ਼ੁੱਧ ਹੀ ਹੋਈ ਫਿਰ। ਪਹਿਲਾਂ ਤਾਂ ਉਹ ਮੇਰੀ ਗੱਲ ਹੀ ਨਾ ਸਮਝੇ। ਜਦੋਂ ਮੈਂ ਚਿੱਠੀ ਬਾਰੇ ਦੱਸਿਆ ਤਾਂ ਬੋਲੇ, ਕੁੜੀਏ, ਤੂੰ ਬਹੁਤ ਬੋਲਣ ਲੱਗ ਪਈ, ਤੂੰ ਕੈਨੇਡੀਅਨ ਕਿੱਥੋਂ ਬਣ ਗਈ? ਹਾਲੇ 2 ਸਾਲ ਪਹਿਲਾਂ ਤਾਂ ਤੂੰ ਇੱਥੋਂ ਗਈ ਐ, ਤੂੰ ਤਾਂ ਮੇਰੇ ਪੰਜਾਬ ਦੀ ਜੰਮੀ ਧੀ ਐ। ਉਹ ਤੋਂ ਬਾਅਦ ਹਰ ਚਿੱਠੀ ਵਿੱਚ ਮਜ਼ਾਕ ਨਾਲ ਲਿਖਦੇ, ਕਿਤੇ ਪੰਜਾਬ ਦੀ ਧੀ ਕੈਨੇਡੀਅਨ ਤਾਂ ਨਹੀਂ ਬਣ ਗਈ। ਉਹਨਾਂ ਦੀਆਂ ਚਿੱਠੀਆਂ 'ਚ ਤਰ੍ਹਾਂ ਤਰ੍ਹਾਂ ਦੇ ਮਜ਼ਾਕ ਹੁੰਦੇ। ਮੈਂ ਕਵੀ ਚਾਚਾ ਜੀ ਦੀ ਚਿੱਠੀ ਉਵੇਂ ਹੀ ਚਾਅ ਨਾਲ ਪੜ੍ਹਦੀ ਜਿਵੇਂ ਉਹਨਾਂ ਦੀਆਂ ਕਵਿਤਾਵਾਂ। ਉਦੋਂ ਉਹਨਾਂ ਨੇ ਆਪਣੀਆਂ ਦੋ ਕਿਤਾਬਾਂ ਸਾਲ ਕੁ ਦੇ ਫਰਕ ਨਾਲ ਭੇਜੀਆਂ ਸੀ। ਮੈਂ ਉਹਨਾਂ ਦੀਆਂ ਕਈ ਸਤਰਾਂ ਗੁਣਗੁਣਾਉਂਦੀ ਰਹਿੰਦੀ, ਖਾਸ ਕਰਕੇ ਜਦੋਂ ਅਨਵਰ ਨਾਲ ਨੇੜਤਾ ਹੋਈ ਸੀ। ਅਨਵਰ ਫਿਰ ਬੋਲਿਆ, "Go Deep, attend the guest." ਮੈਂ ਆਪਣੇ ਤੇ ਕਵਿਤਾ ਲਈ ਜੂਸ ਪਾਇਆ ਤੇ ਚਾਚਾ ਜੀ ਕੋਲ ਚਲੀ ਗਈ। ਲੱਗਦਾ ਹੀ ਨਹੀਂ ਸੀ ਕਿ ਉਹ ਹਰ ਵੇਲੇ ਮਖੌਲ ਕਰਨ ਵਾਲੇ ਕਵੀ ਚਾਚਾ ਜੀ ਸੀ। ਡਾਕਟਰ ਸਾਹਿਬ, ਕਿੰਨੀ ਰਮਣੀਕ ਥਾਂ ਤੇ ਮਕਾਨ ਲਿਆ ਦੀਪ ਹੋਰਾਂ ਨੇ, ਕਵਿਤਾ ਬੋਲੀ। ਹਾਂ, ਵਾਕਈ ਬਹੁਤ ਸੋਹਣੀ ਮਨਮੋਹਣੀ ਜਗ੍ਹਾ ਹੈ, ਚਾਚਾ ਜੀ ਨੇ ਕਿਹਾ। Thank you. ਤੁਸੀਂ ਇੱਥੇ ਹੀ ਰਹੋ ਜਿੰਨੇ ਦਿਨ ਵੈਨਕੂਵਰ 'ਚ ਹੋ, ਇੱਥੇ ਬੈਠ ਕੇ ਕਵਿਤਾ ਲਿਖੋ, ਮੈਂ ਕਿਹਾ। ਚਾਚਾ ਜੀ ਥੋੜ੍ਹਾ ਜਿਹਾ ਮੁਸਕਰਾਏ, ਫਿਰ ਬੋਲੇ, ਤੂੰ ਕਵਿਤਾ ਪੜ੍ਹਦੀ ਹੁੰਨੀ ਐ ਕਿ ਹਟ ਗਈ? ਹੁਣ ਮੈਂ ਕਵਿਤਾ ਜਿਉਂਦੀ ਹਾਂ, ਮੇਰੇ ਮੂੰਹੋਂ ਅਚੇਤ ਹੀ ਨਿਕਲ ਗਿਆ। ਮੈਂ ਆਪਣੇ ਆਪ ਨਾਲ ਵਾਅਦਾ ਵੀ ਕੀਤਾ ਸੀ ਕਿ ਚਾਚਾ ਜੀ ਨਾਲ ਮੈਂ ਕੋਈ ਵੀ ਗਿਲੇ ਸ਼ਿਕਵੇ ਵਾਲੀ ਗੱਲ ਨਹੀਂ ਕਰਨੀ, ਪਰ ਇਹ ਆਪ ਮੁਹਾਰੇ ਮੇਤੋਂ ਆਖ ਹੋ ਗਿਆ ਸੀ। ਚਾਚਾ ਜੀ ਚੁੱਪ ਕਰ ਗਏ। ਕਵਿਤਾ ਬੋਲੀ, ਦੇਖਿਆ ਡਾਕਟਰ ਸਾਹਿਬ, ਦੀਪ ਹੋਰੀਂ ਕਵਿਤਾ ਵਾਲੀ ਭਾਸ਼ਾ 'ਚ ਗੱਲ ਕਰਦੇ ਨੇ।
ਚਾਚਾ ਜੀ ਫਿਰ ਥੋੜ੍ਹਾ ਮੁਸਕਰਾਏ ਤੇ ਚੁੱਪ ਕਰ ਗਏ। ਅਨਵਰ ਸੌਸੇਜ ਵਾਲੀ ਪਲੇਟ ਲੈ ਕੇ ਆ ਗਏ। ਉਹਨੇ ਜਦ ਪਲੇਟ ਚਾਚਾ ਜੀ ਦੇ ਮੂਹਰੇ ਕੀਤੀ, ਉਹ ਬੋਲੇ, "ਮੈਨੂੰ ਤਾਂ ਪੰਜਾਬੀ ਖਾਣੇ ਤੋਂ ਬਿਨਾਂ ਹੋਰ ਕੁਝ ਚੰਗਾ ਹੀ ਨਹੀਂ ਲੱਗਦਾ।" "ਟਰਾਈ ਕਰ ਲਓ, ਜੇ ਨਾ ਚੰਗਾ ਲੱਗਿਆ ਤਾਂ ਛੱਡ ਦਿਓ," ਮੈਂ ਕਿਹਾ। ਪਰ ਉਹਨਾਂ ਨੇ ਟਰਾਈ ਹੀ ਨਾ ਕੀਤਾ ਤੇ ਸਿਰ ਫੇਰ ਦਿੱਤਾ। ਚੁੱਪ ਫੇਰ ਤਣ ਗਈ। ਚੁੱਪ ਨੂੰ ਤੋੜਨ ਲਈ ਮੈਂ ਸੋਚਿਆ ਕਿ ਫਿਰ ਚਾਚੀ ਜੀ ਹੋਰਾਂ ਦਾ ਹਾਲ ਚਾਲ ਪੁੱਛ ਲਵਾਂ, ਪਰ ਉਹ ਤਾਂ ਪਹਿਲਾਂ ਹੀ ਚਾਰ ਵਾਰ ਪੁੱਛ ਚੁੱਕੀ ਸੀ। ਪਤਾ ਹੀ ਨਾ ਲੱਗੇ ਕੀ ਗੱਲ ਕਰਾਂ। ਚਾਚਾ ਜੀ ਕਿਸੇ ਵੀ ਗੱਲ ਨੂੰ ਅਗਾਂਹ ਤੋਰਨ ਦਾ ਲੜ ਸਿਰਾ ਨਹੀਂ ਸੀ ਫੜਾ ਰਹੇ। ਚਾਚਾ ਜੀ ਤਾਂ ਗੱਲਾਂ ਦੀ ਲੜੀ ਹੀ ਨਹੀਂ ਸੀ ਟੁੱਟਣ ਦਿੰਦੇ ਹੁੰਦੇ। ਇਸੇ ਕਰਕੇ ਤਾਂ ਡੈਡੀ ਉਹਨਾਂ ਨੂੰ ਗੱਲਾਂ ਦਾ ਗਲਾਕੜ ਕਹਿੰਦੇ ਸੀ। ਮਾਹੌਲ ਦੇਖ ਕੇ ਮੈਨੂੰ ਲੱਗਿਆ ਕਿ ਇਸ ਤਰ੍ਹਾਂ ਚੁੱਪ ਬੈਠੇ ਰਹਿਣਾ ਤਾਂ ਬਹੁਤੀ ਦੇਰ ਨਹੀਂ ਚੱਲੇਗਾ। ਮੈਂ ਸੋਚਿਆ ਕਿਉਂ ਨਾ ਸਬਜ਼ੀਆਂ ਨੂੰ ਥੋੜ੍ਹੀ ਹੀਟ ਹੀ ਲਵਾ ਲਵਾਂ। ਜਦੋਂ ਇਸ਼ਾਰਾ ਹੋਇਆ ਖਾਣਾ ਬਣਾ ਲਵਾਂਗੀ। ਮੇਰੇ ਕਿਚਨ 'ਚ ਜਾਂਦਿਆਂ ਅਨਵਰ ਫਿਰ ਡਰਿੰਕ ਲੈਣ ਆ ਗਿਆ। ਆਉਂਦਾ ਹੀ ਬੋਲਿਆ, "Uncle doesn't speak much, does he?" ਜੀ, ਮੈਥੋਂ ਬਸ ਇਹੀ ਆਖ ਹੋਇਆ। ਮੈਨੂੰ ਮਹਿਸੂਸ ਹੋਇਆ ਕਿ ਚਾਚਾ ਜੀ ਹਾਲੇ ਨਾਰਾਜ਼ ਹੀ ਆ। ਫਿਰ ਨਾ ਹੀ ਆਉਂਦੇ, ਮੈਂ ਸੋਚਿਆ। ਮੈਨੂੰ ਲੱਗਿਆ ਕਵਿਤਾ ਜ਼ਬਰਦਸਤੀ ਲੈ ਕੇ ਆਈ ਹੋਵੇਗੀ। ਜਦ ਸਵੇਰੇ ਮੈਂ ਕਵਿਤਾ ਨੂੰ ਛੱਡਣ ਗਈ ਸੀ, ਉਹ ਕਾਰ 'ਚੋਂ ਉਤਰ ਕੇ ਗਲੇ ਮਿਲਦਿਆਂ ਬੋਲੀ ਸੀ ਕਿ ਤੁਹਾਡੇ ਪੇਰੈਂਟਸ ਦਾ ਤਾਂ ਆਖ ਨਹੀਂ ਸਕਦੀ, ਪਰ ਡਾਕਟਰ ਸਾਹਿਬ ਨੂੰ ਤੁਹਾਡੇ ਘਰ ਜ਼ਰੂਰ ਲੈ ਕੇ ਆਵਾਂਗੀ। ਫੋਰਸ ਨਾ ਕਰਿਓ, ਜੇ ਉਹਨਾਂ ਦੀ ਇੱਛਾ ਹੋਈ ਤਾਂ ਜਦੋਂ ਮਰਜ਼ੀ ਪ੍ਰੋਗਰਾਮ ਬਣਾ ਲਿਓ, ਮੈਂ ਕਿਹਾ। ਮੈਂ ਫੋਨ ਕਰਾਂਗੀ, ਆਖ ਕੇ ਉਹ ਚਲੀ ਗਈ। ਫੋਨ ਕਰਕੇ ਅੱਜ ਰਾਤ ਦੇ ਖਾਣੇ ਦਾ ਪ੍ਰੋਗਰਾਮ ਬਣਾ ਲਿਆ ਸੀ। ਮੈਨੂੰ ਲੱਗਦਾ ਹੀ ਨਹੀਂ ਸੀ ਕਿ ਚਾਚਾ ਜੀ ਘਰ ਆਉਣਗੇ। ਉਹਨਾਂ ਨੇ ਉਦੋਂ ਹੀ ਜਵਾਬ ਦੇ ਦਿੱਤਾ ਸੀ ਜਦੋਂ ਇਮੀਗ੍ਰੇਸ਼ਨ ਦੇ ਆਫਿਸ ਮਿਲੇ ਸੀ। ਸਰੀ ਇਮੀਗ੍ਰੇਸ਼ਨ ਸਰਵਿਸ ਦੇ ਆਫਿਸ ਵਿੱਚ ਕਵੀ ਚਾਚਾ ਜੀ ਨੂੰ ਦੇਖ ਕੇ ਮੈਂ ਹੈਰਾਨ ਹੀ ਰਹਿ ਗਈ। ਪਹਿਲਾਂ ਖਿਆਲ ਆਇਆ ਕਿ ਕੋਈ ਹੋਰ ਹੀ ਹੋਵੇਗਾ। ਚਾਚਾ ਜੀ ਨੂੰ ਇੰਨੇ ਸਾਲਾਂ ਤੋਂ ਦੇਖਿਆ ਵੀ ਨਹੀਂ ਸੀ। ਪਰ ਮੈਂ ਖਿਆਲਾਂ 'ਚ ਉਲਝੀ ਨਹੀਂ ਤੇ ਕੈਬਿਨ 'ਚੋਂ ਬਾਹਰ ਨਿਕਲ ਕੇ ਚਾਚਾ ਜੀ ਦੇ ਸਾਹਮਣੇ ਜਾ ਖਲੋਤੀ। ਇਹ ਵੀ ਨਹੀਂ ਸੀ ਸੋਚਿਆ ਕਿ ਚਾਚਾ ਜੀ ਪਛਾਣਨ ਤੋਂ ਇਨਕਾਰ ਵੀ ਕਰ ਸਕਦੇ ਨੇ। ਚਾਚਾ ਜੀ, ਤੁਸੀਂ? ਉਹ ਇੱਕਦਮ ਭੁਚੱਕੇ ਜਿਹੇ ਰਹਿ ਗਏ। ਫਿਰ ਹੌਲੀ ਜਿਹੀ ਬੋਲੇ, "ਦੀਪ, ਤੁਸੀਂ ਕਦੋਂ ਆਏ ਆ? ਚਾਚੀ ਹੋਰੀਂ ਕਿੱਥੇ ਆ? ਉਹ ਵੀ ਆਏ ਨੇ?" ਮੈਂ ਹੈਰਾਨੀ 'ਚ ਕਈ ਸਵਾਲ ਇਕੱਠੇ ਪੁੱਛ ਲਏ। ਕੱਲ੍ਹ ਆਏ ਸੀ, ਇਕੱਲਾ ਹੀ ਆਇਆ, ਕੁਝ ਲੇਖਕ ਦੋਸਤਾਂ ਨਾਲ। ਇੱਥੇ ਕਾਨਫਰੰਸ ਹੋਣੀ ਆ। ਤੇ ਤੂੰ ਇੱਥੇ ਕਿਵੇਂ? ਤੂੰ ਤਾਂ ਟੀਚਰ ਨਹੀਂ ਸੀ ਬਣ ਗਈ? ਹਾਂ ਹਾਂ, ਟੀਚਰ ਹੀ ਆ। ਅਗਲੇ ਮਹੀਨੇ ਤੋਂ ਸਕੂਲ ਬੰਦ ਹੋਣੇ ਆ। ਸੋਚਿਆ ਕਿ ਜੁਲਾਈ ਅਗਸਤ ਦਾ ਮਹੀਨਾ ਇੰਡੀਆ 'ਚ ਬਿਤਾ ਆਈਏ। ਸਰੀ ਇਮੀਗ੍ਰੇਸ਼ਨ ਵਾਲਿਆਂ ਨੇ ਜਲੰਧਰ ਨੈਣੀ ਸਕੂਲ ਖੋਲ੍ਹਿਆ, ਉੱਥੇ ਪੜ੍ਹਾਉਣ ਜਾਣਾ ਵਿਚਾਰ ਆ। ਤੁਸੀਂ ਦੱਸੋ, ਚਾਚੀ ਜੀ ਹੋਰਾਂ ਦਾ ਕੀ ਹਾਲ ਚਾਲ ਆ? ਆਓ ਘਰ ਚੱਲੀਏ। ਨਹੀਂ, ਇੰਨਾ ਟਾਈਮ ਹੈ ਨਹੀਂ, ਥੋੜ੍ਹੇ ਦਿਨ ਹੀ ਨੇ। ਕੱਲ੍ਹ ਤੋਂ ਕਾਨਫਰੰਸ 'ਚ ਬਿਜ਼ੀ ਹੋ ਜਾਣਾ।
ਏਸੇ ਕਰਕੇ ਅੱਜ ਇੱਥੇ ਆਏ ਆਂ। ਸੋਚਿਆ ਕਿ ਪਹਿਲਾਂ ਕੰਮ ਨਿਬੇੜ ਆਈਏ। ਚਾਚਾ ਜੀ ਬੋਲੇ ਤੇ ਫਿਰ ਉਹਨਾਂ ਨੇ ਨਾਲ ਖੜ੍ਹੀ ਕੁੜੀ ਵੱਲ ਇਸ਼ਾਰਾ ਕਰਦਿਆਂ ਕਿਹਾ, ਇਹ ਮੇਰੀ ਅਜ਼ੀਜ਼ਾ ਹੈ ਕਵਿਤਾ, ਬਹੁਤ ਸੋਹਣਾ ਲਿਖਦੀ ਹੈ। ਇਹਦੀ ਬੇਟੀ ਨੇ ਜਲੰਧਰ ਵਾਲੇ ਨੈਣੀ ਸਕੂਲ 'ਚ ਐਡਮਿਸ਼ਨ ਲੈਣੀ ਆ, ਉਸੇ ਸਿਲਸਿਲੇ 'ਚ ਆਏ ਆਂ। ਮੈਂ ਕਵਿਤਾ ਨੂੰ ਹੈਲੋ ਆਖ ਕੇ ਚਾਚਾ ਜੀ ਨੂੰ ਕਿਹਾ, ਇਹ ਕੀ ਗੱਲ ਹੋਈ ਚਾਚਾ ਜੀ? It's not fair. Conference ਤੋਂ ਬਾਅਦ ਪਰਸੋਂ ਕਵੀ ਦਰਬਾਰ ਤੇ ਡਿਨਰ ਦਾ ਪ੍ਰੋਗਰਾਮ ਹੋਵੇਗਾ। ਡਾਕਟਰ ਸਾਹਿਬ, ਤੁਸੀਂ ਇਹਨਾਂ ਨੂੰ ਉੱਥੇ ਹੀ ਬੁਲਾ ਲਓ। ਚਾਚਾ ਜੀ ਦੇ ਨਾਲ ਆਇਆ ਆਦਮੀ ਬੋਲਿਆ। ਹਾਂ ਦੀਪ, ਉੱਥੇ ਆ ਜਾਈਂ ਤੂੰ, ਚਾਚਾ ਜੀ ਬੋਲੇ। ਸ਼ਿਓਰ, ਮੈਂ ਕਿਹਾ। ਪਰ ਜਦ ਚਾਚਾ ਜੀ ਦੇ ਅਚਾਨਕ ਮਿਲਣ ਕਰਕੇ ਪੈਦਾ ਹੋਈ ਐਕਸਾਈਟਮੈਂਟ ਘਟਣ ਲੱਗੀ ਤਾਂ ਮੈਂ ਦੁਚਿੱਤੀ 'ਚ ਪੈ ਗਈ ਕਿ ਜਾਵਾਂ ਕਿ ਨਾ। ਮੈਨੂੰ ਕਵੀ ਚਾਚਾ ਜੀ ਦੇ ਬੋਲਾਂ ਵਿਚਲਾ ਓਪਰਾਪਨ ਰੜਕਣ ਲੱਗਿਆ ਸੀ। ਉਹਨਾਂ ਨੇ ਇੱਕ ਵਾਰ ਵੀ ਅਨਵਰ ਦਾ ਹਾਲ ਚਾਲ ਨਹੀਂ ਸੀ ਪੁੱਛਿਆ ਤੇ ਨਾ ਹੀ ਉਹਨੂੰ ਨਾਲ ਲੈ ਕੇ ਆਉਣ ਲਈ ਕਿਹਾ ਸੀ। ਇੱਕ ਵਾਰ ਤਾਂ ਖਿਆਲ ਆਇਆ ਕਿ ਉੱਥੇ ਨਹੀਂ ਜਾਵਾਂਗੀ, ਪਰ ਫਿਰ ਸੋਚਿਆ ਕਿ ਅਚਾਨਕ ਮਿਲੇ ਹੋਣ ਕਰਕੇ ਸ਼ਾਇਦ ਉਹਨਾਂ ਨੂੰ ਔੜਿਆ ਹੀ ਨਾ ਹੋਵੇ। ਬੈਨੀਫਿਟ ਆਫ ਡਾਊਟ ਸੋਚ ਕੇ ਮੈਂ ਆਪਣੇ ਆਪ ਹੀ ਮੁਸਕਰਾ ਪਈ। ਅਸਲ 'ਚ ਮੈਨੂੰ ਚਾਚਾ ਜੀ ਦੇ ਐਡਾ ਵੱਡਾ ਕਵੀ ਬਣ ਜਾਣ ਦੀ ਖੁਸ਼ੀ ਹੋਈ ਸੀ। ਮਸ਼ਹੂਰ ਕਵੀ ਹੋਣ ਕਰਕੇ ਉਹਨਾਂ ਨੂੰ ਕਾਨਫਰੰਸ ਅਟੈਂਡ ਕਰਨ ਲਈ ਇੱਥੇ ਬੁਲਾਇਆ ਗਿਆ ਹੋਵੇਗਾ, ਮੈਂ ਸੋਚਿਆ। ਤੇ ਕਵੀ ਦਰਬਾਰ 'ਚ ਵੀ ਜਦ ਉਹ ਕਵਿਤਾ ਸੁਣਾਉਣ ਲਈ ਉੱਠੇ ਤਾਂ ਖੂਬ ਤਾੜੀਆਂ ਵੱਜੀਆਂ ਸੀ। ਉਹਨਾਂ ਨੇ ਆਪਣੀ ਕਵਿਤਾ ਸੁਣਾਉਣ ਤੋਂ ਪਹਿਲਾਂ ਵਾਰਿਸ ਸ਼ਾਹ ਦੀਆਂ ਸਤਰਾਂ ਬੋਲੀਆਂ। ਮੈਂ ਉਹਨਾਂ ਵਿੱਚ ਹੀ ਗੁਆਚ ਗਈ। ਇਹੀ ਸਤਰਾਂ ਮੇਰੇ ਘਰ ਵਿੱਚ ਲੱਗੀ ਵਾਰਿਸ ਸ਼ਾਹ ਦੀ ਤਸਵੀਰ ਹੇਠਾਂ ਲਿਖੀਆਂ ਹੋਈਆਂ ਨੇ। ਇਹ ਤਸਵੀਰ ਸਾਨੂੰ ਅਨਵਰ ਦੇ ਇੱਕ ਆਰਟਿਸਟ ਦੋਸਤ ਨੇ ਦਿੰਦਿਆਂ ਕਿਹਾ ਸੀ, ਇਹਦੀ ਅਸਲੀ ਜਗ੍ਹਾ ਸਾਡਾ ਘਰ ਹੀ ਹੈ। ਫਿਰ ਉਹਨੇ ਉਹਨਾਂ ਸਤਰਾਂ ਦੇ ਅਰਥ ਦੱਸੇ ਸੀ। ਮੈਂ ਉਸ ਸ਼ੇਅਰ ਨੂੰ ਆਮ ਹੀ ਗੁਣਗੁਣਾਉਣ ਲੱਗ ਪਈ। ਚਾਚਾ ਜੀ ਦੀ ਕਵਿਤਾ ਵੱਲ ਤਾਂ ਮੇਰਾ ਧਿਆਨ ਹੀ ਨਹੀਂ ਸੀ ਗਿਆ। ਮੇਰੇ ਕੰਨਾਂ ਵਿੱਚ ਤਾਂ ਇਹ ਬੋਲ ਹੀ ਗੂੰਜ ਰਹੇ ਸੀ, ਜਿਉਂ ਆਸ਼ਿਕਾਂ ਦਾ ਕਿੰਗਰਾ ਰੱਬ ਦਾ ਏ, ਵੇ ਕਾਜ਼ੀ ਅਰਸ਼ ਖੁਦਾਈ ਦਾ ਢਾਅ ਨਹੀਂ, ਵੇ ਮੈਂ ਜਿਉਣੇ ਕਾਜ ਈਮਾਨ ਵੇਚਾਂ, ਕੌਣ ਜੰਮਿਆ ਜੋ ਅੰਤ ਫਨਾ ਨਹੀਂ। ਜਦ ਚਾਚਾ ਜੀ ਆਪਣੀ ਕਵਿਤਾ ਬੋਲ ਹਟੇ ਤਾਂ ਹਾਲ ਵਿੱਚ ਕਾਫੀ ਸਮਾਂ ਤਾੜੀਆਂ ਵੱਜਦੀਆਂ ਰਹੀਆਂ। ਚਾਚਾ ਜੀ ਨੂੰ ਰਾਤ ਮਿਲੀ ਪ੍ਰਸ਼ੰਸਾ ਦੀ ਵਧਾਈ ਦੇਣ ਲਈ ਮੈਂ ਸਨ ਡੈਕ ਤੇ ਜਾ ਕੇ ਬੋਲੀ, ਚਾਚਾ ਜੀ, ਕੱਲ੍ਹ ਡਿਨਰ ਪਾਰਟੀ 'ਚ ਤੁਹਾਨੂੰ ਲੋਕਾਂ 'ਚ ਘਿਰਿਆ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ। ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਮੇਰੇ ਚਾਚਾ ਜੀ ਐਡੇ ਵੱਡੇ ਕਵੀ ਆ। ਚਾਚਾ ਜੀ ਮੁਸਕਰਾਏ ਪਰ ਬੋਲੇ ਫਿਰ ਵੀ ਨਾ। ਕਵਿਤਾ ਬੋਲੀ, ਡਾਕਟਰ ਸਾਹਿਬ ਤਾਂ ਪੰਜਾਬੀ ਕਵਿਤਾ 'ਚ ਅਥਾਰਟੀ ਐ। ਜਿਹੜੀ ਕਵਿਤਾ ਇਹਨਾਂ ਨੂੰ ਭਾ ਜਾਵੇ, ਸਮਝੋ ਕਾਮਯਾਬ। ਜਦੋਂ ਦੇ ਆਲੋਚਨਾ ਵਾਲੇ ਪਾਸੇ ਆਏ ਆਂ, ਉਦੋਂ ਦੇ ਤਾਂ ਕਵੀ ਲੋਕ ਇਸੇ ਆਸ ਨਾਲ ਇਹਨਾਂ ਦੇ ਨਾਲ ਨੇੜਤਾ ਵਧਾਉਂਦੇ ਨੇ ਕਿ ਉਹਨਾਂ ਦੀ ਕਵਿਤਾ ਦੀ ਸੋਭਾ ਇਹ ਦੋ ਅੱਖਰ ਲਿਖ ਦੇਣ।
ਮੈਨੂੰ ਵੀ ਤਾਂ ਚਾਚਾ ਜੀ ਤੇ ਆਸ ਸੀ ਕਿ ਉਹ ਡੈਡੀ ਹੋਰਾਂ ਨੂੰ ਮੇਰਾ ਤੇ ਅਨਵਰ ਦਾ ਵਿਆਹ ਕਰ ਦੇਣ ਲਈ ਸਮਝਾਉਣਗੇ। ਇਸੇ ਆਸ ਨਾਲ ਮੈਂ ਉਹਨਾਂ ਨੂੰ ਫੋਨ ਵੀ ਕੀਤਾ ਸੀ। ਪਰ ਚਾਚਾ ਜੀ ਦੀ ਆਵਾਜ਼ 'ਚ ਬਹੁਤ ਕ੍ਰੋਧ ਸੀ। ਉਹ ਬੋਲੇ, ਆਖਰ ਕੈਨੇਡੀਅਨ ਬਣ ਹੀ ਗਈ ਫਿਰ। ਚਾਚਾ ਜੀ, ਕੈਨੇਡੀਅਨ ਬਣਨ 'ਚ ਮਾੜਾ ਵੀ ਕੀ ਆ? ਮਾਪਿਆਂ ਦੇ ਆਖੇ ਨਾ ਲੱਗਣਾ, ਹੋਰ ਕੀ? ਪੰਜਾਬੀ ਕੁੜੀਆਂ ਨਹੀਂ ਇਸ ਤਰ੍ਹਾਂ ਕਰਦੀਆਂ। ਮਾਂ-ਬਾਪ ਬੱਚਿਆਂ ਦੇ ਦੁਸ਼ਮਣ ਨਹੀਂ ਹੁੰਦੇ। ਉਹਨਾਂ ਨੂੰ ਪਤਾ ਹੁੰਦਾ ਬਈ ਬੱਚਿਆਂ ਲਈ ਕੀ ਠੀਕ ਹੈ ਤੇ ਕੀ ਗਲਤ। ਪਰ ਮੈਨੂੰ ਦੱਸੋ ਤਾਂ ਸਹੀ, ਇਸ ਵਿੱਚ ਗਲਤ ਕੀ ਹੈ? ਇਹਦੇ 'ਚ ਠੀਕ ਵੀ ਕੀ ਹੈ? ਵਿਆਹ ਕਰਵਾ ਕੇ ਤੈਨੂੰ ਧਰਮ ਬਦਲਣਾ ਪਊਗਾ। ਇਸ ਧਰਮ ਨੂੰ ਬਚਾਉਣ ਲਈ ਸਾਡੇ ਗੁਰੂਆਂ ਨੇ। ਚਾਚਾ ਜੀ ਨੇ ਗੱਲ ਪੂਰੀ ਵੀ ਨਹੀਂ ਸੀ ਕੀਤੀ ਕਿ ਮੈਂ ਵਿੱਚ ਹੀ ਬੋਲ ਪਈ, ਜੇ ਇਹੀ ਗੱਲ ਹੈ ਤਾਂ ਬੇਫਿਕਰ ਹੋ ਜਾਓ। ਨਾ ਮੈਂ ਧਾਰਮਿਕ ਹਾਂ, ਨਾ ਹੀ ਅਨਵਰ। ਤੁਸੀਂ ਧਾਰਮਿਕ ਹੋਵੋ ਜਾਂ ਨਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਦੋ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਹੋ। ਜਿਹੜੀ ਸੁਸਾਇਟੀ 'ਚ ਅਸੀਂ ਰਹਿੰਦੇ ਹਾਂ, ਉਹਦੇ 'ਚ ਇਹ ਪ੍ਰਵਾਨਿਤ ਨਹੀਂ। ਤੂੰ ਆਪਣੇ ਇਕੱਲੀ ਬਾਰੇ ਸੋਚਦੀ ਐ, ਸਾਡੇ ਬਾਰੇ ਨਹੀਂ ਸੋਚਦੀ। ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ? ਮੈਨੂੰ ਚਾਚਾ ਜੀ ਦੇ ਵਰਤਾਵ ਤੇ ਹੈਰਾਨੀ ਹੋਈ ਸੀ। ਮੈਂ ਰੋਣ ਹਾਕੀ ਆਵਾਜ਼ 'ਚ ਕਿਹਾ, ਮੈਨੂੰ ਤਾਂ ਲੱਗਦਾ ਸੀ ਕਿ ਤੁਸੀਂ ਮੇਰੇ ਨਾਲ ਖੜੋਗੇ। ਤੁਹਾਡੀ ਕਵਿਤਾ ਤੋਂ ਤਾਂ ਮੈਂ ਪਿਆਰ ਕਰਨਾ ਸਿੱਖਿਆ। ਕਹਿੰਦੇ ਕਵਿਤਾ ਜਜ਼ਬਾਤ ਦਾ ਪ੍ਰਗਟਾਵਾ ਹੁੰਦੀ ਹੈ। ਆਮ ਜ਼ਿੰਦਗੀ ਜਜ਼ਬਾਤ ਦੇ ਆਸਰੇ ਨਹੀਂ ਚੱਲਦੀ। ਇਹ ਸਮਾਜਿਕ ਤੌਰ ਤਰੀਕਿਆਂ ਨਾਲ ਜੀ ਜਾਂਦੀ ਹੈ, ਜਜ਼ਬਾਤਾਂ ਨੂੰ ਮਾਰ ਕੇ। ਪਰ ਮੈਂ ਜਜ਼ਬਾਤ ਨਹੀਂ ਸੀ ਮਾਰਿਆ। ਚਾਚਾ ਜੀ ਦੀਆਂ ਲਿਖੀਆਂ ਕਵਿਤਾਵਾਂ ਪੜ੍ਹਨ ਦਾ ਮੋਹ ਘਟ ਗਿਆ ਸੀ। ਹੁਣ ਚਾਚਾ ਜੀ ਨੂੰ ਕੋਈ ਵੀ ਗੱਲ ਕਰਨ ਲਈ ਉਕਸਾਉਣ ਦੀ ਕੋਸ਼ਿਸ਼ ਕਰਦੀ ਇਸ ਕਵਿਤਾ ਦਾ ਮੋਹ ਆਇਆ ਸੀ। ਇਹ ਗੱਲ ਵੱਖਰੀ ਹੈ ਕਿ ਉਹ ਵੀ ਬਹੁਤੀ ਕਾਮਯਾਬ ਨਹੀਂ ਸੀ ਹੋ ਰਹੀ। ਇਸ ਵਾਰ ਚੁੱਪ ਦਾ ਪੱਥਰ ਚਾਚਾ ਜੀ ਨੇ ਹੀ ਤੋੜਿਆ। ਉਹ ਬੋਲੇ, ਚਲੋ ਦੀਪ, ਰੋਟੀ ਦਾ ਕਰੋ ਪ੍ਰਬੰਧ। ਮੈਂ ਝੱਟ ਉੱਠ ਕੇ ਕਿਚਨ 'ਚ ਚਲੀ ਗਈ। ਖਾਣਾ ਖਾਂਦਿਆਂ ਫਿਰ ਉਹੀ ਚੁੱਪ। ਆਹ ਲਓ, ਇਹ ਲਓ ਬੋਲ ਕੇ ਥੋੜ੍ਹੀ ਦੇਰ ਤਾਂ ਮੈਂ ਰੁੱਝੀ ਰਹੀ, ਪਰ ਜਦ ਫਿਰ ਬੁਰਕੀ ਚਿੱਥਣ ਦੀ ਆਵਾਜ਼ ਸੁਣਨ ਲੱਗੀ ਤਾਂ ਮੈਂ ਚਾਚਾ ਜੀ ਨੂੰ ਚਲਵਾਂ ਜਿਹਾ ਪੁੱਛ ਹੀ ਲਿਆ, ਚਾਚਾ ਜੀ, ਕਿਵੇਂ ਲੱਗਾ ਸਾਡਾ ਵੈਨਕੂਵਰ? ਵੈਨਕੂਵਰ ਦੇਖਿਆ ਹੀ ਕਿੱਥੇ ਆ ਹਲੇ, ਕਾਨਫਰੰਸ 'ਚ ਹੀ ਬਿਜ਼ੀ ਰਹੇ। ਆਖ ਕੇ ਚਾਚਾ ਜੀ ਨੇ ਫਿਰ ਪੱਲਾ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਵਾਰ ਮੈਂ ਇੱਕ ਕੰਨੀ ਫੜ ਲਈ। ਐਨੇ ਲੋਕਾਂ ਨੂੰ ਮਿਲੇ ਹੋਵੋਗੇ, ਕੋਈ ਤਾਂ ਇੰਪ੍ਰੈਸ਼ਨ ਲਿਆ ਹੀ ਹੋਊ। ਬਹੁਤਾ ਪੰਜਾਬੀ ਲੋਕਾਂ ਨੂੰ ਹੀ ਮਿਲਿਆ। ਉਹ ਲੱਗਦਾ ਬਹੁਤ ਐਡਵਾਂਸ ਹੋ ਗਏ, ਕੈਨੇਡੀਅਨ ਕਲਚਰ ਅਪਣਾ ਰਹੇ ਨੇ।
ਕਿਹੜੀ ਗੱਲ ਤੋਂ ਤੁਹਾਨੂੰ ਇਸ ਤਰ੍ਹਾਂ ਲੱਗਿਆ? ਤੁਹਾਡੇ ਵਾਸਤੇ ਸ਼ਾਇਦ ਇਹ ਨਾਰਮਲ ਹੋਵੇ, ਪਰ ਮੈਨੂੰ ਕਈ ਲੜਕੀਆਂ ਨੂੰ ਸ਼ਰਾਬ ਪੀਂਦਿਆਂ ਵੇਖ ਕੇ ਅਜੀਬ ਲੱਗਿਆ। ਇੱਕ ਤਾਂ ਮੇਰੇ ਨਾਲ ਚੀਅਰਸ ਵੀ ਕਰ ਗਈ। ਮੈਂ ਤਾਂ ਆਪ ਪੀ ਲੈਂਦੀ ਹਾਂ, ਮੈਂ ਕਿਹਾ। ਮੈਨੂੰ ਲੱਗਿਆ ਕਿ ਚਾਚਾ ਜੀ ਮਜ਼ਾਕ ਨਾਲ ਕਹਿਣਗੇ, ਤੂੰ ਵੀ ਹੁਣ ਕੈਨੇਡੀਅਨ ਬਣ ਗਈ। ਪਰ ਉਹ ਬੋਲੇ, ਸੱਚੀ ਦੱਸਾਂ, ਮੈਨੂੰ ਡਰ ਸੀ ਕਿ ਤੂੰ ਵੀ ਕਿਤੇ ਬਰਾਬਰ ਗਲਾਸ ਨਾ ਭਰ ਲਿਆਵੇਂ। ਸ਼ਾਇਦ ਇਹ ਸ਼ਰਾਬ ਦਾ ਹੀ ਅਸਰ ਸੀ ਕਿ ਚਾਚਾ ਜੀ ਥੋੜ੍ਹਾ ਜਿਹਾ ਖੁੱਲ੍ਹ ਗਏ ਸੀ। What's wrong with it? Anwar ਬੋਲਿਆ। ਰੋਂਗ ਤਾਂ ਕੁਝ ਨਹੀਂ, ਪਰ ਹਰ ਇੱਕ ਭਾਈਚਾਰੇ ਦਾ ਆਪਣਾ ਆਪਣਾ ਕਲਚਰ ਹੁੰਦਾ ਹੈ। ਉਸ ਕਲਚਰ 'ਤੇ ਮਾਣ ਕਰਨਾ ਚਾਹੀਦਾ। ਦੂਜਿਆਂ ਦੀ ਰੀਸੇ ਆਪਣੇ ਕਲਚਰ ਨੂੰ ਭੁੱਲਣਾ ਨਹੀਂ ਚਾਹੀਦਾ। ਲੇਡੀਜ਼ ਦਾ ਸ਼ਰਾਬ ਪੀਣਾ ਕੈਨੇਡੀਅਨ ਕਲਚਰ ਆ, ਪੰਜਾਬੀ ਨਹੀਂ। ਮੇਰੇ ਅੰਦਰੋਂ ਵੀ ਇੱਕ ਤਿੱਖਾ ਜਿਹਾ ਪ੍ਰਸ਼ਨ ਉੱਠਿਆ। ਮੈਂ ਕਵਿਤਾ ਵੱਲ ਵੇਖਿਆ ਤੇ ਆਪਣੇ ਆਪ ਨੂੰ ਰੋਕ ਲਿਆ। ਜੇ ਮੁੰਡੇ ਡਰਿੰਕ ਕਰ ਸਕਦੇ ਆ ਤਾਂ ਕੁੜੀਆਂ ਕਿਉਂ ਨਹੀਂ? ਅਨਵਰ ਬੋਲਿਆ। Anwar, let's not get into that, ਆਖ ਕੇ ਮੈਂ ਅਨਵਰ ਵੱਲ ਘੂਰੀ ਜਿਹੀ ਵੱਟੀ। ਇਸ ਵਿਸ਼ੇ 'ਤੇ ਅਨਵਰ ਨੇ ਆਪਣੇ ਅੱਬੂ ਨਾਲ ਵੀ ਕਈ ਵਾਰ ਬਹਿਸ ਕੀਤੀ ਸੀ, ਪਰ ਹਰ ਵਾਰ ਉਹਨਾਂ ਦੀ ਬਹਿਸ ਅੱਬਾ ਦੇ ਉੱਠ ਚਲੇ ਜਾਣ 'ਤੇ ਹੀ ਬੰਦ ਹੁੰਦੀ ਸੀ। ਮੈਂ ਉਸ ਤਰ੍ਹਾਂ ਦਾ ਮਾਹੌਲ ਨਹੀਂ ਸੀ ਪੈਦਾ ਹੋਣ ਦੇਣਾ ਚਾਹੁੰਦੀ, ਇਸ ਲਈ ਅਨਵਰ ਨੂੰ ਰੋਕ ਦਿੱਤਾ ਸੀ। ਅੱਬਾ ਨਾਲ ਬਹਿਸ ਕਰਦਿਆਂ ਉਹ ਮੇਰੇ ਰੋਕਣ ਦੇ ਬਾਵਜੂਦ ਨਹੀਂ ਸੀ ਚੁੱਪ ਕਰਦਾ, ਪਰ ਹੁਣ ਕਰ ਗਿਆ ਸੀ। ਫਿਰ ਮੈਂ ਵਾਰੀ-ਵਾਰੀ ਸਾਰਿਆਂ ਨੂੰ ਇਹ ਲੋ ਵਿੱਚ ਉਲਝਾ ਲਿਆ। ਖਾਣੇ ਤੋਂ ਬਾਅਦ ਮੈਂ ਆਪ ਇਸ ਖਿਆਲ ਵਿੱਚ ਉਲਝ ਗਈ ਕਿ ਕਵਿਤਾ ਨੂੰ ਕਿਵੇਂ ਆਖਾਂ ਕਿ ਉਹ ਉੱਪਰ ਸਟੱਡੀ ਰੂਮ 'ਚ ਪੈ ਜਾਵੇ। ਗੈਸਟ ਰੂਮ ਜਿੱਥੇ ਉਹ ਰਾਤ ਸੁੱਤੀ ਸੀ, ਉਹ ਥਾਂ ਚਾਚਾ ਜੀ ਨੂੰ ਦੇ ਦਈਏ। ਚਾਚਾ ਜੀ ਨੂੰ ਮੈਂ ਉਸ ਤੰਗ ਜਿਹੇ ਕਮਰੇ ਤੇ ਮੈਟਰਸ 'ਤੇ ਨਹੀਂ ਸੀ ਪਾਉਣਾ ਚਾਹੁੰਦੀ। ਮੇਰੀ ਇਸ ਉਲਝਣ ਦਾ ਕਵਿਤਾ ਨੇ ਆਪ ਹੀ ਹੱਲ ਕਰ ਦਿੱਤਾ। ਉਹ ਲਿਵਿੰਗ ਰੂਮ ਵੱਲ ਇਸ਼ਾਰਾ ਕਰਦੀ ਬੋਲੀ, ਮੈਂ ਇੱਥੇ ਪਵਾਂਗੀ। ਅੱਜ ਕੁਝ ਲਿਖਣ ਦਾ ਮੂਡ ਹੈ, ਬਾਹਰ ਬੈਠ ਕੇ ਲਿਖਾਂਗੀ, ਫਿਰ ਇੱਥੇ ਆ ਕੇ ਪੈ ਜਾਵਾਂਗੀ। ਡਾਕਟਰ ਸਾਹਿਬ ਨੂੰ ਗੈਸਟ ਰੂਮ ਵਾਲਾ ਬੈੱਡ ਦੇ ਦਿਓ। ਬੱਤੀਆਂ ਬੰਦ ਕਰਕੇ ਮੈਂ ਤੇ ਅਨਵਰ ਉੱਪਰ ਬੈੱਡਰੂਮ 'ਤੇ ਚਲੇ ਗਏ। ਅਨਵਰ ਤਾਂ ਛੇਤੀ ਸੋ ਗਿਆ, ਪਰ ਮੈਨੂੰ ਨੀਂਦ ਨਹੀਂ ਸੀ ਆ ਰਹੀ। ਚਾਚਾ ਜੀ ਦੇ ਘਰ ਆਉਣ ਦਾ ਚਾਅ ਸੀ ਤੇ ਵਿਆਹ ਤੋਂ ਬਾਅਦ ਪੇਕਿਆਂ ਵੱਲੋਂ ਕੋਈ ਪਹਿਲੀ ਵਾਰ ਮੇਰੇ ਘਰ ਆਇਆ ਸੀ। ਪਰ ਚਾਚਾ ਜੀ ਬਹੁਤੇ ਖੁਸ਼ ਨਹੀਂ ਸੀ ਨਜ਼ਰ ਆਉਂਦੇ। ਉਹਨਾਂ ਦੇ ਆਉਣ ਨਾਲ ਤੇ ਉਹਨਾਂ ਦੇ ਵਿਵਹਾਰ ਤੋਂ ਉੱਠੇ ਕਈ ਪ੍ਰਸ਼ਨ ਮੇਰੇ ਮਨ ਵਿੱਚ ਆ ਕੇ ਮੇਰੀ ਨੀਂਦ ਨੂੰ ਦੂਰ ਲੈ ਜਾਂਦੇ। ਅਨਵਰ ਵੀ ਘਰਾੜੇ ਮਾਰਨ ਲੱਗ ਪਿਆ। ਮੇਰੇ ਸਿਰ ਵਿੱਚ ਦਰਦ ਹੋਣ ਲੱਗ ਪਿਆ। ਚਿੱਤ 'ਚ ਆਇਆ ਕਿ ਉੱਠ ਕੇ ਸਿਰ ਦਰਦ ਦੀ ਗੋਲੀ ਲੈ ਲਵਾਂ। ਫਿਰ ਸੋਚਿਆ ਜੇ ਕਵਿਤਾ ਲਿਖ ਰਹੀ ਹੋਈ ਤਾਂ ਉਸ ਨੂੰ ਰੁਕਾਵਟ ਪਵੇਗੀ। ਕੁਝ ਦੇਰ ਫਿਰ ਪਈ ਰਹੀ, ਪਰ ਜਦ ਹੋਰ ਪਏ ਰਹਿਣਾ ਔਖਾ ਲੱਗਿਆ ਤਾਂ ਬਿਨਾਂ ਲਾਈਟ ਜਗਾਏ ਮੈਂ ਹੌਲੀ-ਹੌਲੀ ਤੁਰਦੀ ਕਿਚਨ ਵੱਲ ਉਤਰੀ। ਮੈਨੂੰ ਸਨ ਡੈਕ 'ਤੇ ਦੋ ਪਰਛਾਵੇਂ ਦਿਸੇ। ਪਹਿਲਾਂ ਤਾਂ ਮੈਂ ਸੋਚਿਆ ਕਿ ਮੇਰਾ ਭੁਲੇਖਾ ਹੈ, ਪਰ ਧਿਆਨ ਨਾਲ ਦੇਖਿਆ ਕਿ ਉਹ ਤਾਂ ਚਾਚਾ ਜੀ ਤੇ ਕਵਿਤਾ ਸਨ। ਇੱਕ ਦੂਜੇ ਨੂੰ ਆਪਣੀਆਂ ਬਾਹਾਂ 'ਚ ਜਕੜੀ, ਬੁੱਲ੍ਹਾਂ ਨਾਲ ਬੁੱਲ੍ਹ ਜੋੜੀ। ਮੇਰੇ ਅੰਦਰੋਂ ਇੱਕ ਤੜਕ ਕਰਕੇ ਕੁਝ ਟੁੱਟ ਗਿਆ। ਮੈਂ ਰਸੋਈ ਵਿਚਲੀ ਲਾਈਟ ਜਗਾ ਦਿੱਤੀ ਤੇ ਅੰਦਰ ਦੇ ਮੁਕਾਬਲੇ ਬਾਹਰ ਹਨੇਰਾ ਹੋ ਗਿਆ। ਮੈਂ ਦਵਾਈ ਵਾਲੀ ਕੈਬਨਿਟ ਖੋਲ੍ਹਣ ਦੀ ਥਾਂ ਰੈਕ 'ਚੋਂ ਵਾਈਨ ਵਾਲੀ ਬੋਤਲ ਚੁੱਕੀ ਤੇ ਸਨ ਡੈਕ ਤੇ ਜਾ ਕੇ ਬੋਲੀ, ਮੈਂ ਵਾਈਨ ਲੈ ਰਹੀ ਹਾਂ, ਜੇ ਤੁਸੀਂ ਪੀਣੀ ਚਾਹੋ ਤਾਂ ਗਲਾਸ ਲਿਆਵਾਂ? ਮੇਰੀ ਗੱਲ ਸੁਣ ਕੇ ਚਾਚਾ ਜੀ ਤੇ ਕਵਿਤਾ ਫਿੱਕੇ ਜਿਹੇ ਪੈ ਗਏ। ਦੋਸਤੋ, ਇਹ ਸੀ ਅੱਜ ਦੀ ਕਹਾਣੀ। ਤੁਹਾਨੂੰ ਕਿਵੇਂ ਦੀ ਲੱਗੀ ਜੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਿਓ ਤੇ ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।